israel ਅਤੇ ਹਮਾਸ ਵਿਚਕਾਰ ਚੱਲ ਰਹੀ ਜੰਗ ਹੁਣ ਈਰਾਨ ਤੱਕ ਪਹੁੰਚ ਗਈ ਹੈ। israel ਵੱਲੋਂ ਤਹਿਰਾਨ ਤੇ ਮਿਜ਼ਾਈਲ ਹਮਲਾ ਕਰਨ ਤੋਂ ਬਾਅਦ ਮਿਡਲ ਈਸਟ ਵਿੱਚ ਤਣਾਅ ਸਿਖਰ ਤੇ ਪਹੁੰਚ ਗਿਆ ਹੈ। ਇਸ ਦਾ ਅਸਰ ਹੁਣ ਦੁਨੀਆ ਵਿੱਚ ਤੇਲ ਦੀਆਂ ਕੀਮਤਾਂ ਤੇ ਵੀ ਦਿਖਾਈ ਦੇ ਰਿਹਾ ਹੈ। 2 ਦਿਨਾਂ ਵਿਚਾਲੇ ਹੀ ਬ੍ਰੈਂਟ ਕਰੂਡ ਦੀ ਕੀਮਤ $10 ਪ੍ਰਤੀ ਬੈਰਲ ਵੱਧ ਕੇ $75 ਹੋ ਗਈ ਹੈ। ਭਾਰਤ ਵਰਗੇ ਦੇਸ਼, ਜੋ ਆਪਣੀਆਂ ਊਰਜਾ ਜ਼ਰੂਰਤਾਂ ਦਾ 85% ਆਯਾਤ ਰਾਹੀਂ ਪੂਰਾ ਕਰਦਾ ਹੈ, ਇਸ ਬਦਲਾਅ ਤੋਂ ਸਿੱਧੇ ਤੌਰ ਤੇ ਪ੍ਰਭਾਵਿਤ ਹੋ ਸਕਦੇ ਨੇ। ਭਾਰਤ ਆਪਣੀ ਜ਼ਰੂਰਤ ਦੇ ਲਈ ਤੇਲ ਦਾ ਲਗਭਗ 44.6% ਹਿੱਸਾ ਸਿਰਫ ਮਿਡਲ ਈਸਟ ਤੋਂ ਆਯਾਤ ਕਰਦਾ ਹੈ। ਜੇਕਰ ਇਹ ਜੰਗ ਲੰਬੀ ਚੱਲਦੀ ਹੈ ਤਾਂ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ, ਭਾਵੇਂ ਭਾਰਤ ਨੇ ਸਪਲਾਈ ਦੇ ਆਪਣੇ ਸਰੋਤਾਂ ਨੂੰ ਵਿਭਿੰਨ ਬਣਾਇਆ ਹੈ। ਹੁਣ ਤੁਹਾਨੂੰ ਇੱਕ ਇੱਕ ਕਰਕੇ ਉਹ ਗੱਲਾਂ ਦੱਸਦੇ ਹਾਂ ਜਿਨ੍ਹਾਂ ਦਾ ਭਾਰਤ ਤੇ ਅਸਰ ਪਵੇਗਾ। ਸਭ ਤੋਂ ਪਹਿਲੀ ਗੱਲ ਹੈ ਮਹਿੰਗਾਈ ਵਿੱਚ ਵਾਧਾ। ਜੇਕਰ ਕੱਚੇ ਤੇਲ ਦੀ ਕੀਮਤ ਪ੍ਰਤੀ ਬੈਰਲ $10 ਵੱਧ ਜਾਂਦੀ ਹੈ ਤਾਂ ਪ੍ਰਚੂਨ ਮਹਿੰਗਾਈ ਦਰ 0.5% ਤੱਕ ਵੱਧ ਸਕਦੀ ਹੈ। ਪੈਟਰੋਲ, ਡੀਜ਼ਲ ਅਤੇ ਰਸੋਈ ਗੈਸ ਵਰਗੀਆਂ ਜ਼ਰੂਰੀ ਵਸਤੂਆਂ ਮਹਿੰਗੀਆਂ ਹੋ ਜਾਣਗੀਆਂ, ਜਿਸ ਨਾਲ ਆਵਾਜਾਈ ਅਤੇ ਉਤਪਾਦਨ ਲਾਗਤ ਵੀ ਵਧੇਗੀ। ਆਯਾਤ ਬਿੱਲ ਤੇ ਦਬਾਅ ਵੀ ਪਵੇਗਾ। ਤੇਲ ਦੀਆਂ ਵਧਦੀਆਂ ਕੀਮਤਾਂ ਕਾਰਨ ਭਾਰਤ ਦਾ ਚਾਲੂ ਖਾਤਾ ਘਾਟਾ ਯਾਨੀ ਕਿ CAD ਵੱਧ ਸਕਦਾ ਹੈ, ਜਿਸ ਦਾ ਵਿਦੇਸ਼ੀ ਮੁਦਰਾ ਭੰਡਾਰ ਤੇ ਅਸਰ ਪਵੇਗਾ। ਇਸ ਤੋਂ ਇਲਾਵਾ ਰੁਪਿਆ ਕਮਜ਼ੋਰ ਹੋਵੇਗਾ। ਡਾਲਰ ਦੀ ਉੱਚ ਮੰਗ ਅਤੇ ਵਧਦੇ ਆਯਾਤ ਬਿੱਲ ਕਾਰਨ ਰੁਪਿਆ ਡਿੱਗ ਸਕਦਾ ਹੈ। ਇਸ ਨਾਲ ਨਾ ਸਿਰਫ ਤੇਲ ਸਗੋਂ ਹੋਰ ਆਯਾਤ ਕੀਤੇ ਸਮਾਨ ਵੀ ਮਹਿੰਗੇ ਹੋ ਜਾਣਗੇ। ਅਗਲੀ ਗੱਲ ਕਰਦੇ ਹਾਂ ਸਟਾਕ ਮਾਰਕੀਟ ਵਿੱਚ ਗਿਰਾਵਟ ਦੀ। ਮਿਡਲ ਈਸਟ ਵਿੱਚ ਤਣਾਅ ਵਧਣ ਤੋਂ ਪਹਿਲਾਂ ਹੀ ਅਕਤੂਬਰ 2024 'ਚ ਬਾਜ਼ਾਰ 'ਚ ਭਾਰੀ ਗਿਰਾਵਟ ਦੇਖੀ ਗਈ ਸੀ। ਇਸ ਵਾਰ ਵੀ ਸੈਂਸੈਕਸ ਅਤੇ ਨਿਫਟੀ ਵਿੱਚ ਵੱਡੀ ਗਿਰਾਵਟ ਦੀ ਉਮੀਦ ਹੈ। ਇਸ ਤੋਂ ਇਲਾਵਾ ਇਸ ਸਾਰੀ ਚੀਜ਼ ਦਾ ਨੌਕਰੀਆਂ ਤੇ ਵੀ ਪ੍ਰਭਾਵ ਪਏਗਾ। ਜਦੋਂ ਤੋਂ ਮਹਿੰਗਾਈ ਵੱਧਦੀ ਹੈ ਤਾਂ ਕੰਪਨੀਆਂ ਲਾਗਤਾਂ ਘਟਾਉਣ ਲੱਗ ਜਾਂਦੀਆਂ ਨੇ। ਇਹ ਨੌਕਰੀਆਂ, ਤਨਖਾਹ ਅਤੇ ਤਰੱਕੀਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਭਾਰਤ ਦੀ ਇਸ ਸਭ ਨੂੰ ਲੈ ਕੇ ਤਿਆਰੀ ਕੀ ਹੈ? ਭਾਰਤ ਨੇ ਕਈ ਦੇਸ਼ਾਂ ਤੱਕ ਤੇਲ ਆਯਾਤ ਦੇ ਸਰੋਤਾਂ ਦਾ ਵਿਸਤਾਰ ਕੀਤਾ ਹੈ। ਵਰਤਮਾਨ ਦੇ ਵਿੱਚ ਰੂਸ ਭਾਰਤ ਦਾ ਸਭ ਤੋਂ ਵੱਡਾ ਤੇਲ ਸਪਲਾਇਰ ਹੈ, ਜੋ ਕੁੱਲ ਆਯਾਤ ਦਾ ਲਗਭਗ 35 ਤੋਂ 40% ਯੋਗਦਾਨ ਪਾਉਂਦਾ ਹੈ। ਇਸ ਤੋਂ ਇਲਾਵਾ ਇਰਾਕ, ਸਾਊਦੀ ਅਰਬ, ਵੈਨੇਜ਼ੁਏਲਾ, ਨਾਈਜੀਰੀਆ ਤੇ ਅਮਰੀਕਾ ਤੋਂ ਵੀ ਤੇਲ ਖਰੀਦਿਆ ਜਾ ਰਿਹਾ ਹੈ। ਸਰਕਾਰ ਨੇ ਬਾਇਓਫਿਊਲ ਅਤੇ ਗ੍ਰੀਨ ਹਾਈਡਰੋਜਨ ਵਰਗੇ ਵਿਕਲਪਾਂ ਤੇ ਕੰਮ ਤੇਜ਼ ਕੀਤਾ ਹੈ। ਪੈਟਰੋਲੀਅਮ ਮੰਤਰੀ ਹਰਦੀਪ ਸਿੰਘ ਪੁਰੀ ਦਾ ਕਹਿਣਾ ਹੈ ਕਿ ਭਾਰਤ ਕੋਲ ਕਾਫੀ ਭੰਡਾਰ ਹੈ ਅਤੇ ਵਿਸ਼ਵ ਵਿਆਪੀ ਸੰਕਟ ਦੇ ਬਾਵਜੂਦ ਸਪਲਾਈ ਵਿੱਚ ਵਿਘਨ ਨਹੀਂ ਪਵੇਗਾ। israel ਅਤੇ ਹਮਾਸ ਵਿਚਕਾਰ ਚੱਲ ਰਹੀ ਜੰਗ ਹੁਣ ਈਰਾਨ ਤੱਕ ਪਹੁੰਚ ਗਈ ਹੈ। israel ਵੱਲੋਂ ਤਹਿਰਾਨ ਤੇ ਮਿਜ਼ਾਈਲ ਹਮਲਾ ਕਰਨ ਤੋਂ ਬਾਅਦ ਮਿਡਲ ਈਸਟ ਵਿੱਚ ਤਣਾਅ ਸਿਖਰ ਤੇ ਪਹੁੰਚ ਗਿਆ ਹੈ। ਇਸ ਦਾ ਅਸਰ ਹੁਣ ਦੁਨੀਆ ਵਿੱਚ ਤੇਲ ਦੀਆਂ ਕੀਮਤਾਂ ਤੇ ਵੀ ਦਿਖਾਈ ਦੇ ਰਿਹਾ ਹੈ। 2 ਦਿਨਾਂ ਵਿਚਾਲੇ ਹੀ ਬ੍ਰੈਂਟ ਕਰੂਡ ਦੀ ਕੀਮਤ $10 ਪ੍ਰਤੀ ਬੈਰਲ ਵੱਧ ਕੇ $75 ਹੋ ਗਈ ਹੈ। ਭਾਰਤ ਵਰਗੇ ਦੇਸ਼, ਜੋ ਆਪਣੀਆਂ ਊਰਜਾ ਜ਼ਰੂਰਤਾਂ ਦਾ 85% ਆਯਾਤ ਰਾਹੀਂ ਪੂਰਾ ਕਰਦਾ ਹੈ, ਇਸ ਬਦਲਾਅ ਤੋਂ ਸਿੱਧੇ ਤੌਰ ਤੇ ਪ੍ਰਭਾਵਿਤ ਹੋ ਸਕਦੇ ਨੇ। ਭਾਰਤ ਆਪਣੀ ਜ਼ਰੂਰਤ ਦੇ ਲਈ ਤੇਲ ਦਾ ਲਗਭਗ 44.6% ਹਿੱਸਾ ਸਿਰਫ ਮਿਡਲ ਈਸਟ ਤੋਂ ਆਯਾਤ ਕਰਦਾ ਹੈ। ਜੇਕਰ ਇਹ ਜੰਗ ਲੰਬੀ ਚੱਲਦੀ ਹੈ ਤਾਂ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ, ਭਾਵੇਂ ਭਾਰਤ ਨੇ ਸਪਲਾਈ ਦੇ ਆਪਣੇ ਸਰੋਤਾਂ ਨੂੰ ਵਿਭਿੰਨ ਬਣਾਇਆ ਹੈ। ਹੁਣ ਤੁਹਾਨੂੰ ਇੱਕ ਇੱਕ ਕਰਕੇ ਉਹ ਗੱਲਾਂ ਦੱਸਦੇ ਹਾਂ ਜਿਨ੍ਹਾਂ ਦਾ ਭਾਰਤ ਤੇ ਅਸਰ ਪਵੇਗਾ। ਸਭ ਤੋਂ ਪਹਿਲੀ ਗੱਲ ਹੈ ਮਹਿੰਗਾਈ ਵਿੱਚ ਵਾਧਾ। ਜੇਕਰ ਕੱਚੇ ਤੇਲ ਦੀ ਕੀਮਤ ਪ੍ਰਤੀ ਬੈਰਲ $10 ਵੱਧ ਜਾਂਦੀ ਹੈ ਤਾਂ ਪ੍ਰਚੂਨ ਮਹਿੰਗਾਈ ਦਰ 0.5% ਤੱਕ ਵੱਧ ਸਕਦੀ ਹੈ। ਪੈਟਰੋਲ, ਡੀਜ਼ਲ ਅਤੇ ਰਸੋਈ ਗੈਸ ਵਰਗੀਆਂ ਜ਼ਰੂਰੀ ਵਸਤੂਆਂ ਮਹਿੰਗੀਆਂ ਹੋ ਜਾਣਗੀਆਂ, ਜਿਸ ਨਾਲ ਆਵਾਜਾਈ ਅਤੇ ਉਤਪਾਦਨ ਲਾਗਤ ਵੀ ਵਧੇਗੀ। ਆਯਾਤ ਬਿੱਲ ਤੇ ਦਬਾਅ ਵੀ ਪਵੇਗਾ। ਤੇਲ ਦੀਆਂ ਵਧਦੀਆਂ ਕੀਮਤਾਂ ਕਾਰਨ ਭਾਰਤ ਦਾ ਚਾਲੂ ਖਾਤਾ ਘਾਟਾ ਯਾਨੀ ਕਿ CAD ਵੱਧ ਸਕਦਾ ਹੈ, ਜਿਸ ਦਾ ਵਿਦੇਸ਼ੀ ਮੁਦਰਾ ਭੰਡਾਰ ਤੇ ਅਸਰ ਪਵੇਗਾ। ਇਸ ਤੋਂ ਇਲਾਵਾ ਰੁਪਿਆ ਕਮਜ਼ੋਰ ਹੋਵੇਗਾ। ਡਾਲਰ ਦੀ ਉੱਚ ਮੰਗ ਅਤੇ ਵਧਦੇ ਆਯਾਤ ਬਿੱਲ ਕਾਰਨ ਰੁਪਿਆ ਡਿੱਗ ਸਕਦਾ ਹੈ। ਇਸ ਨਾਲ ਨਾ ਸਿਰਫ ਤੇਲ ਸਗੋਂ ਹੋਰ ਆਯਾਤ ਕੀਤੇ ਸਮਾਨ ਵੀ ਮਹਿੰਗੇ ਹੋ ਜਾਣਗੇ। ਅਗਲੀ ਗੱਲ ਕਰਦੇ ਹਾਂ ਸਟਾਕ ਮਾਰਕੀਟ ਵਿੱਚ ਗਿਰਾਵਟ ਦੀ। ਮਿਡਲ ਈਸਟ ਵਿੱਚ ਤਣਾਅ ਵਧਣ ਤੋਂ ਪਹਿਲਾਂ ਹੀ ਅਕਤੂਬਰ 2024 'ਚ ਬਾਜ਼ਾਰ 'ਚ ਭਾਰੀ ਗਿਰਾਵਟ ਦੇਖੀ ਗਈ ਸੀ। ਇਸ ਵਾਰ ਵੀ ਸੈਂਸੈਕਸ ਅਤੇ ਨਿਫਟੀ ਵਿੱਚ ਵੱਡੀ ਗਿਰਾਵਟ ਦੀ ਉਮੀਦ ਹੈ। ਇਸ ਤੋਂ ਇਲਾਵਾ ਇਸ ਸਾਰੀ ਚੀਜ਼ ਦਾ ਨੌਕਰੀਆਂ ਤੇ ਵੀ ਪ੍ਰਭਾਵ ਪਏਗਾ। ਜਦੋਂ ਤੋਂ ਮਹਿੰਗਾਈ ਵੱਧਦੀ ਹੈ ਤਾਂ ਕੰਪਨੀਆਂ ਲਾਗਤਾਂ ਘਟਾਉਣ ਲੱਗ ਜਾਂਦੀਆਂ ਨੇ। ਇਹ ਨੌਕਰੀਆਂ, ਤਨਖਾਹ ਅਤੇ ਤਰੱਕੀਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਭਾਰਤ ਦੀ ਇਸ ਸਭ ਨੂੰ ਲੈ ਕੇ ਤਿਆਰੀ ਕੀ ਹੈ? ਭਾਰਤ ਨੇ ਕਈ ਦੇਸ਼ਾਂ ਤੱਕ ਤੇਲ ਆਯਾਤ ਦੇ ਸਰੋਤਾਂ ਦਾ ਵਿਸਤਾਰ ਕੀਤਾ ਹੈ। ਵਰਤਮਾਨ ਦੇ ਵਿੱਚ ਰੂਸ ਭਾਰਤ ਦਾ ਸਭ ਤੋਂ ਵੱਡਾ ਤੇਲ ਸਪਲਾਇਰ ਹੈ, ਜੋ ਕੁੱਲ ਆਯਾਤ ਦਾ ਲਗਭਗ 35 ਤੋਂ 40% ਯੋਗਦਾਨ ਪਾਉਂਦਾ ਹੈ। ਇਸ ਤੋਂ ਇਲਾਵਾ ਇਰਾਕ, ਸਾਊਦੀ ਅਰਬ, ਵੈਨੇਜ਼ੁਏਲਾ, ਨਾਈਜੀਰੀਆ ਤੇ ਅਮਰੀਕਾ ਤੋਂ ਵੀ ਤੇਲ ਖਰੀਦਿਆ ਜਾ ਰਿਹਾ ਹੈ। ਸਰਕਾਰ ਨੇ ਬਾਇਓਫਿਊਲ ਅਤੇ ਗ੍ਰੀਨ ਹਾਈਡਰੋਜਨ ਵਰਗੇ ਵਿਕਲਪਾਂ ਤੇ ਕੰਮ ਤੇਜ਼ ਕੀਤਾ ਹੈ। ਪੈਟਰੋਲੀਅਮ ਮੰਤਰੀ ਹਰਦੀਪ ਸਿੰਘ ਪੁਰੀ ਦਾ ਕਹਿਣਾ ਹੈ ਕਿ ਭਾਰਤ ਕੋਲ ਕਾਫੀ ਭੰਡਾਰ ਹੈ ਅਤੇ ਵਿਸ਼ਵ ਵਿਆਪੀ ਸੰਕਟ ਦੇ ਬਾਵਜੂਦ ਸਪਲਾਈ ਵਿੱਚ ਵਿਘਨ ਨਹੀਂ ਪਵੇਗਾ।